ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਜਾਬ ਦੇ ਵਿੱਚ ਮੁਹਿੰਮ ਵਿੱਢੀ ਜਾ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ, ਕਮੀਆਂ ਆਈਆਂ, ਸ਼੍ਰੋਮਣੀ ਅਕਾਲੀ ਦਲ ਕੱਖੋਂ ਹੌਲਾ ਹੋ ਗਿਆ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਦਬਕਾ, ਰੋਹਬ, ਸਤਿਕਾਰ, ਮਾਣ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਮੰਨਿਆ ਪਰਮੰਨਿਆ ਸੀ, ਅੱਜ ਉਹ ਬਿਲਕੁਲ ਹੌਲਾ ਹੋ ਗਿਆ, ਜਿਹਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਪੀਲ ਤੇ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਿਹਾ ਕਿ ਸਰਦਾਰ Sukhbir singh badal ਉਹਨਾਂ ਦੀ ਅਗਵਾਈ ਦੇ ਵਿੱਚ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਜਥੇਬੰਦੀ ਆ, ਉਹ ਪਤਲੀ ਪੈ ਗਈ। ਸੋ ਇਹ ਸਾਡੇ ਲਈ ਇੱਕ ਬੜੀ ਵੱਡੀ ਚੁਣੌਤੀ ਆ ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜੀ ਗੱਲ ਕਹੀ ਸੀ, ਉਸ ਗੱਲ ਤੇ ਮੋਹਰ ਲਾਈ ਆ ਪੰਜ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਫੀਰ ਤੇ ਖੜੇ ਹੋ ਕੇ। ਸੋ ਇਸ ਲਈ ਅੱਜ ਅਸੀਂ ਪੰਜਾਬੀਆਂ ਨੂੰ ਜਗਾਉਣ ਲਈ, ਜਾਗਣ ਲਈ, ਸੱਦਾ ਦੇਣ ਲਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਜਾਬ ਵਿੱਚ ਇਹ ਸਾਰਾ ਆਰੰਭਿਆ ਕਾਰਜ ਔਰ ਫਰੀਦਕੋਟ ਦੇ ਵਿੱਚ ਬਾਬੇ ਫਰੀਦ ਦੀ ਧਰਤੀ ਤੇ ਜਿੰਨਾ ਵੱਡਾ ਇਕੱਠ ਲੇਠੀ ਮੀਟਿੰਗ ਦੇ ਵਿੱਚ ਹੋਇਆ, ਇਹ ਸਾਡੇ ਲਈ ਇੱਕ ਵਿਸ਼ਵਾਸ ਤੇ ਮੈਂ ਸਮਝਦਾ ਤਸੱਲੀ ਵਾਲੀ ਗੱਲ ਵੀ ਆ। ਔਰ ਮੈਨੂੰ ਲੱਗਦਾ ਵੀ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ, ਪੰਜਾਬ ਅੱਜ ਲਾਵਾਰਸ ਬਣਿਆ ਪਿਆ, ਪੰਜਾਬ ਦਾ ਅੱਜ ਕੋਈ ਵਾਰਸ ਹੀ ਨਹੀਂ ਰਿਹਾ, ਪੰਜਾਬ ਨੂੰ ਅੱਜ ਕੋਈ ਮਤਲਬ ਸਿਆਣ ਹੀ ਨਹੀਂ ਰਿਹਾ, ਪੰਜਾਬ ਨੂੰ ਮਤਲਬ ਇੱਕ ਸੁੰਨੀ ਭੈਣੀ ਸਮਝਿਆ ਹੋਇਆ। ਜਿਸ ਤਰ੍ਹਾਂ NIA ਦੇ ਛਾਪੇ ਵੱਜ ਰਹੇ ਨੇ ਪੰਜਾਬੀਆਂ ਤੇ, ਪੰਜਾਬੀਆਂ ਨੂੰ ਜਲੀਲ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਮੁੜ ਕੇ ਮਤਲਬ ਦੇਸ਼ ਔਰ ਦੁਨੀਆ ਦੇ ਵਿੱਚ ਅੱਗ ਦੀ ਭੱਠੀ ਝੋਕਣ ਦੇ ਯਤਨ ਹੋ ਰਹੇ ਨੇ। ਇੱਕ ਪਾਸੇ ਤਾਂ ਆਰਥਿਕ ਤੌਰ ਤੇ ਕੰਗਾਲ ਕੀਤਾ ਜਾ ਰਿਹਾ, ਸਾਰੇ ਮਾਲੀ ਸਾਧਨ ਜਿਹੜੇ ਪੰਜਾਬ ਦੇ ਉਹ ਰੋਕ ਲਏ, ਪੰਜਾਬ ਦੇ ਵਿੱਦਿਅਕ ਖੇਤਰ ਦੇ ਫੰਡ ਵੀ ਰੋਕ ਲਏ, ਸਿਹਤ ਸੇਵਾਵਾਂ ਦੇ ਫੰਡ ਵੀ ਰੋਕ ਲਏ ਔਰ RDF ਵੀ ਰੋਕ ਲਿਆ। ਇਹ ਵੱਖਰੀ ਗੱਲ ਹੈ ਕਿ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸਾਰਾ ਕੁਝ ਹੋਇਆ, ਪੰਜਾਬ ਸਰਕਾਰ ਦੇ ਬਚਪਨੇ ਕਰਕੇ ਸਾਰਾ ਕੁਝ ਹੋਇਆ, ਪੰਜਾਬ ਸਰਕਾਰ ਦੀ ਲਾਪਰਵਾਹੀ ਕਰਕੇ ਸਾਰਾ ਕੁਝ ਵਾਪਰ ਰਿਹਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਮੁੱਖ ਮਕਸਦ ਜਿੱਥੇ ਪੰਜਾਬੀਆਂ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਐਸੀ ਅਗਵਾਈ ਦੇਣ ਦਾ, ਜਿਹੜੀ ਅਗਵਾਈ ਮਤਲਬ ਵਪਾਰ ਨਾ ਕਰੇ, ਜਿਹੜੀ ਅਗਵਾਈ ਮਤਲਬ ਕਿਸੇ ਸਮੇਂ ਦੀਆਂ ਸਰਕਾਰਾਂ ਦੇ ਡਰ ਭੈ ਥੱਲੇ ਨਾ ਆਵੇ, ਜਿਹੜੀ ਅਗਵਾਈ ਆਪਣੇ ਨਿੱਜੀ ਵਪਾਰ ਲਈ, ਲਾਲਚ ਲਈ ਸਮੇਂ ਦੀਆਂ ਸਰਕਾਰਾਂ ਦੇ ਦਬਾਅ ਥੱਲੇ ਨਾ ਆਵੇ, ਬਲਕਿ ਹਿੱਕ ਡਾਹ ਕੇ ਮਤਲਬ ਜੁਰਤ ਨਾਲ ਆਪਣੀ ਗੱਲ ਮਨਾਉਣ ਦੀ ਹਿੰਮਤ ਰੱਖਦੀ ਹੋਵੇ ਔਰ ਉਹਦੀ ਦਿੱਖ ਵੀ ਪੰਥਕ ਹੋਵੇ, ਉਹਦੇ ਵਿਚਾਰ ਵੀ ਪੰਥਕ ਹੋਣ ਔਰ ਉਹ ਜੁਰਤ ਵੀ ਉਹਦੀ ਪੁਰਾਣੇ ਅਕਾਲੀਆਂ ਵਾਲੀ ਹੋਵੇ, ਇਸ ਤਰ੍ਹਾਂ ਦੀ ਅਗਵਾਈ ਦੀ ਤਲਾਸ਼ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਲੱਗੀ ਹੋਈ ਆ ਔਰ ਸਮੁੱਚੇ ਪੰਜਾਬ ਨੂੰ ਸੱਦਾ ਦੇ ਰਹੇ ਹਾਂ ਅਸੀਂ ਕਿ ਅੱਜ ਪੰਜਾਬ ਨੂੰ ਸੁਧਾਰਨ ਲਈ, ਪੰਜਾਬ ਨੂੰ ਬਚਾਉਣ ਲਈ, ਪੰਜਾਬੀਆਂ ਦੀ ਜਿਹੜੀ ਮਾਂ ਪਾਰਟੀ ਕਹਿ ਸਕਦੇ ਹਾਂ, ਪੰਜਾਬ ਦੀ ਇੱਕ ਆਵਾਜ਼ ਕਹਿ ਸਕਦੇ ਹਾਂ ਸ਼੍ਰੋਮਣੀ ਅਕਾਲੀ ਦਲ, ਉਹਦੀ ਮਜ਼ਬੂਤੀ ਲਈ ਅੱਗੇ ਆਉਣ ਔਰ ਉਹਨੂੰ ਉਹਦੀ ਅਗਵਾਈ ਸਹੀ ਹੱਥਾਂ ਵਿੱਚ ਲਿਜਾਣ ਦੇ ਵਿੱਚ ਯੋਗਦਾਨ ਦੇਣ।
ਚੰਦੂਮਾਜਰਾ ਜੀ, ਦੋ ਵਾਰੀ ਲਗਾਤਾਰ ਵਿਧਾਨ ਸਭਾ ਚੋਣਾਂ 'ਚੋਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ ਔਰ ਉਸ ਤੋਂ ਬਾਅਦ ਹੁਣ ਗੱਲ ਕਰੀਏ ਤਾਂ ਦੋ ਪਾਰਟ ਹੋ ਗਏ, ਜਿਹਦੇ ਵਿੱਚੋਂ ਬਾਗੀ ਧੜਾ ਕਿ ਨਿਕਲਿਆ, ਜਿਸ ਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਮ ਤੇ ਫਿਰ ਮੁੜ ਜੀਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਕੀ ਜਿਸ ਰਾਜ ਦੇ ਵਿੱਚ ਤੁਸੀਂ ਰਾਜ ਭਾਗ ਭੋਗਿਆ ਹੋਵੇ, ਕੀ ਉਸ ਤੋਂ ਅਲੱਗ ਹੋ ਕੇ ਅੱਜ ਉਸ ਤੇ ਤਾਨੇ ਮਿਹਣੇ ਦਿੱਤੇ ਜਾ ਰਹੇ ਆ, ਉਸ ਨੂੰ ਨਿੰਦਿਆ ਜਾ ਰਿਹਾ, ਕੀ ਲੋਕ ਪ੍ਰਵਾਨ ਕਰਨਗੇ ਤੁਹਾਨੂੰ?
ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਦੁਫਾੜ ਨਹੀਂ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕਮੀਆਂ ਆਈਆਂ, ਜਿਹੜੇ ਕਿਤੇ ਨੁਕਸ ਰਹੇ ਪਿਛਲੇ ਸਮੇਂ ਵਿੱਚ, ਜਿਨ੍ਹਾਂ ਤੇ ਮੋਹਰ ਲਾਈ ਆ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ। ਕੌਮ ਦੇ ਉਹ ਆਗੂ ਨੇ, ਪੰਥ ਦੇ ਆਗੂ ਨੇ, ਉਹਨਾਂ ਦੀ ਕਹੀ ਗੱਲ ਨੂੰ ਕੌਮ ਕਦੇ ਇਨਕਾਰ ਨਹੀਂ ਕਰ ਸਕਦੀ ਔਰ ਉਹ ਗੱਲ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਹਿ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਮਕਸਦ ਕੋਈ ਵੱਖਰਾ ਅਕਾਲੀ ਦਲ ਬਣਾਉਣਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਨਾ, ਪੰਥਕ ਲੀਹਾਂ ਤੇ ਲਿਆਉਣਾ ਔਰ ਪੰਥਕ ਵਿਚਾਰਧਾਰਾ ਤੇ ਲਿਆਉਣਾ, ਪੁਰਾਤਨ ਰਹੁ ਰੀਤਾਂ ਤੇ ਲਿਆਉਣਾ। ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਟੀਚਾ ਕਿ ਅਕਾਲੀਆਂ ਦਾ ਮੁੜ ਕੇ ਰੋਹਬ, ਦਬਕਾ, ਭੈ ਸਰਕਾਰਾਂ ਦੇ ਸਾਹਮਣੇ ਹੋਵੇ। ਕੇਵਲ ਤੇ ਕੇਵਲ ਅਜਿਹੀ ਲੀਡਰਸ਼ਿਪ ਜਿਹੜੀ ਆ ਉਹ ਉਹਦੀ ਤਲਾਸ਼ ਵਿੱਚ ਆ।
ਸਰ, ਕਿਤੇ ਨਾ ਕਿਤੇ Sukhbir singh badal ਨੂੰ ਮਤਲਬ ਪ੍ਰਧਾਨਗੀ ਤੋਂ ਤਿਆਗਣ ਤੋਂ ਹੀ ਗੱਲ ਕੀਤੀ ਜਾਂਦੀ ਹੈ, ਪਰ ਹੁਣ ਮੰਨ ਲਈਏ ਤਾਂ ਭੁੰਦੜ ਸਾਹਿਬ ਨੂੰ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਮਿਲੀ ਚੁੱਕੀ, ਉਹਨਾਂ ਦਾ ਖਈਆ ਵੀ ਉਹਨਾਂ ਨੂੰ ਕਰਾਰ ਦੇ ਦਿੱਤਾ ਗਿਆ। ਕੀ ਆਉਣ ਵਾਲੇ ਸਮੇਂ ਵਿੱਚ ਤੁਸੀਂ ਮੁੜ ਉਸ ਅਕਾਲੀ ਦਲ ਨੂੰ ਸੁਰਜੀਤ ਕਰੋਗੇ ਜਾਂ ਅਲੱਗ ਲਹਿਰ ਚਲਾਓਗੇ?
ਇਹ ਸ਼੍ਰੋਮਣੀ ਅਕਾਲੀ ਦਲ ਦਾ ਇੱਕੋ ਆ, ਤੁਸੀਂ ਸਮਝਦੇ ਨਹੀਂ। ਸ਼੍ਰੋਮਣੀ ਅਕਾਲੀ ਦਲ ਤੇ ਕਦੇ ਦੋ ਪ੍ਰਧਾਨ ਨਹੀਂ ਹੋ ਸਕਦੇ। ਹੁਣ ਮਤਲਬ ਭੁੰਦੜ ਸਾਹਿਬ ਨੂੰ ਭਾਵੇਂ ਐਕਟਿੰਗ ਪ੍ਰਧਾਨ ਬਣਾਤਾ, ਸੁਖਬੀਰ ਸਿੰਘ ਕਹਿੰਦੇ ਪ੍ਰਧਾਨ ਮੈਂ ਆ। ਜੇ Sukhbir singh badal ਪ੍ਰਧਾਨਗੀ ਤੋਂ ਤਿਆਗ ਦੇ ਦੇਣ, ਫਿਰ ਤਾਂ ਰੌਲਾ ਹੀ ਮੁੱਕ ਜਾਂਦਾ, ਫਿਰ ਤਾਂ ਗੱਲ ਹੀ ਮੁੱਕ ਜਾਂਦੀ ਆ। ਸੋ ਇਸ ਕਰਕੇ ਇਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦਾ ਕਹਿਣਾ।
ਮੇਰਾ ਸਵਾਲ ਇਹੀ ਸੀਗਾ, ਜੇ ਉਹ ਅਸਤੀਫਾ ਨਹੀਂ ਦਿੰਦੇ ਤਾਂ ਤੁਸੀਂ ਅਲੱਗ ਅਲੱਗ ਆਪਦੇ ਲਹਿਰ ਚਲਾਓਗੇ ਜਾਂ ਕਿਸ
ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ ਉਹ ਆਪਣੇ ਮਕਸਦ ਨੂੰ ਲੈ ਕੇ ਚੱਲੀ ਆ ਔਰ ਅਸੀਂ ਲਾਜ਼ਮੀ ਉਹਦੇ 'ਚ ਕਾਮਯਾਬ ਹੋਵਾਂਗੇ, ਇਸ ਗੱਲ ਦਾ ਸਾਨੂੰ ਵਿਸ਼ਵਾਸ ਆ। ਹੁਣ ਤਾਂ ਸਾਡਾ ਵਿਸ਼ਵਾਸ ਹੋਰ ਪੱਕਾ ਹੋ ਗਿਆ ਜਦੋਂ ਸਾਡੀ ਗੱਲ ਤੇ ਪੰਜ ਸਿੰਘ ਸਾਹਿਬਾਨਾਂ ਨੇ ਮੋਹਰ ਲਾ ਦਿੱਤੀ।
ਤਰ੍ਹਾਂ? ਛੋਟਾ ਜਿਹਾ ਸਵਾਲ ਹੈ ਤਾਂ ਸਾਡੇ ਭਰਾ ਪਵਨਪ੍ਰੀਤ ਸਿੰਘ, ਇਹਨਾਂ ਤੁਸੀਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਫਰੀਦਕੋਟ ਦੀ ਇਕਾਈ ਦੀ।
ਹਾਂ ਹਾਂਜੀ,
ਇਹ
ਸਾਡੇ ਪਵਨਪ੍ਰੀਤ ਸਿੰਘ ਹੋਏ, ਕੁਲਵੀਰ ਸਿੰਘ ਮੱਤਾ ਜੀ ਹੋਏ, ਬਰਾੜ ਸਾਹਿਬ ਹੋਏ, ਗੁਰਪ੍ਰੀਤ ਬਰਾੜ ਹੋਏ ਤੇ ਕਿੰਨੇ ਸਾਡੇ ਰਾਮਪਾਲ ਬਰਗਾੜੀ, ਜੋਗਿੰਦਰ ਸਿੰਘ ਬਰਾੜ, ਕਿੰਨੇ ਸਾਡੇ ਪੁਰਾਣੇ ਜਿੰਨੇ ਵੀ ਆ, ਹੁਣ ਕਿੰਨਿਆਂ ਦੇ ਟੈਲੀਫੋਨ ਹੁਣੀ ਆਏ ਆ। ਚੇਅਰਮੈਨ ਸਾਹਿਬ ਦਾ ਨਾਂ ਹਰਿੰਦਰਪਾਲ ਸਿੰਘ, ਉਹ ਤੇ ਹੁਣੀ ਉਹਦਾ ਫੋਨ ਆਇਆ, ਕਹਿੰਦਾ ਮੈਂ ਤੁਹਾਡੇ ਨਾਲ। ਇੰਪਰੂਵਮੈਂਟ ਸਾਹਿਬ ਦੇ ਚੇਅਰਮੈਨ ਵੀ ਰਹੇ ਨੇ, ਮਾਰਕੀਟ ਦੇ ਵੀ ਰਹੇ ਨੇ, ਗੁਰੂ ਸਾਹਿਬ ਤੋਂ ਆਏ ਸੀ। ਸੋ ਬਹੁਤ ਸਾਰੇ ਲੋਕ ਆ, ਹੁਣ ਸਾਡੇ ਆਉਣ ਤੋਂ ਬਾਅਦ ਹੋਰ ਲੋਕ ਆਉਣਗੇ।
ਸਵਾਲ ਲੋਕ ਅੱਜ ਜਿਹੜੀ ਪਲੇਠੀ ਮੀਟਿੰਗ ਜਿਹੜੀ ਫਰੀਦਕੋਟ ਜ਼ਿਲ੍ਹੇ ਵਿੱਚ ਰੱਖੀ ਗਈ ਹੈ, ਕਿੰਨਾ ਕੁ ਲੋਕਾਂ ਦਾ ਸਮਰਥਨ ਤੁਹਾਨੂੰ ਮਿਲ ਰਿਹਾ ਔਰ ਪੰਥਕ ਸੋਚ ਨੂੰ ਕਿੰਨਾ ਕੁ ਅਪਣਾ ਕੇ ਲੋਕ ਅੱਗੇ ਤੁਹਾਡੇ ਨਾਲ ਜੁੜ?
ਦੇਖੋ, ਅੱਜ ਜਿਹੜੀ ਫਰੀਦਕੋਟ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਪਲੇਠੀ ਮੀਟਿੰਗ ਹੋਈ ਆ, ਇਹਨੂੰ ਕਹਿ ਸਕਦੇ ਹਾਂ ਕਿ ਬੜੀ ਕਾਮਯਾਬ ਸੀ ਮੀਟਿੰਗ ਇਹ ਤੇ ਬੜਾ ਭਰਵਾਂ ਇਕੱਠ ਸੀਗਾ ਤੇ ਆਪ ਜਿਹੜੇ ਪਿੰਡਾਂ ਚੋਂ, ਸ਼ਹਿਰਾਂ ਚੋਂ ਲੋਕ ਜਿਹੜੇ ਵਰਕਰ ਸਾਡੇ ਕੋਲ ਆਪ ਉੱਠ ਕੇ ਆਏ ਨੇ, ਉਹਨਾਂ ਨੂੰ ਜਜ਼ਬਾ ਸੀ ਕਿ ਉਹਨਾਂ ਨੇ ਇਹ ਜਿਹੜੀ ਆਪਣੀ ਸੁਧਾਰ ਲਹਿਰ ਦੀ ਮੂਵਮੈਂਟ ਸ਼ੁਰੂ ਕੀਤੀ ਹੈ, ਉਹਦਾ ਸਾਥ ਦੇਣਾ ਹੈ। ਬਹੁਤਾ ਪ੍ਰਬੰਧ ਅਸੀਂ ਤਾਂ ਨਹੀਂ ਕੀਤਾ, ਸਾਡੇ ਲੋਕਲ ਲੀਡਰਸ਼ਿਪ ਨੇ ਆਪਣੇ ਤੌਰ ਤੇ ਕੀਤਾ ਆ ਤੇ ਸਾਰਾ ਪੰਜਾਬ ਪੰਥ ਦਰਦੀ, ਪੰਥ ਦੇ ਜਿਹੜੇ ਹਿਤੈਸ਼ੀ ਨੇ, ਪੰਥ ਦੇ ਪੈਰੋਕਾਰ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤ ਆ ਜਾਂ ਸਮੁੱਚਾ ਜਿਹੜਾ ਪੰਜਾਬੀ ਸਮਾਜ ਹੈ, ਉਹ ਚਾਹੁੰਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਮੁੜ ਸੁਰਜੀਤ ਕੀਤਾ ਜਾਵੇ, ਤਕੜਾ ਹੋਵੇ। ਇਹ ਜਿਹੜੀ ਕਮਜ਼ੋਰੀ ਸਾਡੇ ਸਾਹਮਣੇ ਆਈ ਆ, ਇਸ ਕਮਜ਼ੋਰੀ ਨੂੰ ਅਸੀਂ ਦੂਰ ਕਰ ਸਕੀਏ। ਉਹ ਜਿਹੜੀਆਂ ਕਮਜ਼ੋਰੀਆਂ ਕਰਕੇ ਅਕਾਲੀ ਦਲ ਬਹੁਤ ਥੱਲੇ ਆ ਗਿਆ, ਨਿਘਾਰ ਆ ਗਿਆ ਅਕਾਲੀ ਦਲ 'ਚ, ਉਹਨਾਂ ਕਮਜ਼ੋਰੀਆਂ ਨੂੰ ਅਸੀਂ ਐਡਰੈਸ ਕਰਨਾ ਚਾਹੁੰਦੇ ਹਾਂ ਤੇ ਇੱਕ ਨਵਾਂ ਜਿਹੜਾ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬੀਆਂ ਨੂੰ ਤੇ ਸਿੱਖ ਜਗਤ ਨੂੰ ਕਿ ਅਸੀਂ ਕਿਸੇ ਸਵਾਰਥ ਲਈ ਨਹੀਂ ਤੁਰੇ, ਸਾਡਾ ਆਪਣਾ ਕੋਈ ਪਰਸਨਲ ਇੰਟਰਸਟ ਨਹੀਂਗਾ, ਕੋਈ ਕਿਸੇ ਅਹੁਦੇ ਲਈ ਨਹੀਂ ਤੁਰੇ। ਅਸੀਂ ਤਾਂ ਸਿਰਫ ਸਾਨੂੰ ਦਰਦ ਆ ਸ਼੍ਰੋਮਣੀ ਅਕਾਲੀ ਦਲ ਦਾ ਤੇ ਸਾਡੀ ਸੋਚ ਆ ਪੰਥਕ, ਤੇ ਅਸੀਂ ਚਾਹੁੰਦੇ ਹਾਂ ਕਿ ਪੰਥਕ ਸੋਚ ਨੂੰ ਦੁਬਾਰਾ ਉਜਾਗਰ ਕੀਤਾ ਜਾਵੇ। ਜੇ ਜਿਹੜੀ ਪੰਥ ਦਾ ਜਿਹੜੀ ਵਿਚਾਰਧਾਰਾ ਸੀ, ਸਿਧਾਂਤ ਸੀਗਾ, ਅਗਰ ਸਾਡੇ ਲੀਡਰ ਉਹਨੂੰ ਨਾ ਛੱਡਦੇ, ਅੱਜ ਇੰਨੀ ਸਾਡੀ ਦੁਰਦਸ਼ਾ ਨਹੀਂ ਸੀ ਹੋਣੀ। ਅਸੀਂ ਸਾਰੇ ਆਪਣੇ ਸਿਧਾਂਤ ਤੋਂ ਪਾਸੇ ਹਟ ਗਏ, ਅਸੂਲ ਅਸੀਂ ਛਿੱਕੇ ਟੰਗ ਤੇ ਕੁਛ ਵੀ ਨਹੀਂ ਔਰ ਸਾਡੇ ਪੱਲੇ ਰਿਹਾ। ਸੋ ਸਾਨੂੰ ਇਹ ਜਿਹੜਾ ਉਪਰਾਲਾ ਕਰਨਾ ਪੈਣਾ ਸੀ, ਇਹ ਸਾਡਾ ਅਖਲਾਕੀ ਤੌਰ ਤੇ ਫਰਜ਼ ਸੀਗਾ ਤੇ ਧਾਰਮਿਕ ਤੌਰ ਤੇ ਵੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ, ਕਰਕੇ ਧਾਰਮਿਕ ਤੌਰ ਤੇ ਬੜੇ ਗਲਤ ਫੈਸਲੇ ਹੋਏ, ਜਿਨ੍ਹਾਂ ਫੈਸਲਿਆਂ ਕਰਕੇ ਅਸੀਂ ਇੰਨੇ ਸਾਲਾਂ ਦਾ ਸਾਡਾ ਨੁਕਸਾਨ ਹੁੰਦਾ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਫਿਰ ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਜਾਵਾਂਗੇ, ਹਰ ਜ਼ਿਲ੍ਹੇ 'ਚ ਮੀਟਿੰਗ ਕਰਾਂਗੇ, ਹਲਕਿਆਂ 'ਚ ਕਰਾਂਗੇ ਤੇ ਸਾਨੂੰ ਇਹ ਜਿਹੜੇ ਸੁਨੇਹੇ ਮਿਲ ਰਹੇ ਆ ਪੰਜਾਬ ਦੇ ਪਿੰਡਾਂ 'ਚੋਂ, ਕਸਬਿਆਂ 'ਚੋਂ, ਸ਼ਹਿਰਾਂ 'ਚੋਂ, ਉਹ ਮਿਲ ਰਿਹਾ ਕਿ ਲੋਕ ਸਾਡੇ ਨਾਲ ਸਹਿਮਤੀ ਪ੍ਰਗਟਾ ਰਹੇ ਨੇ, ਤਸੱਲੀ ਆ ਲੋਕਾਂ ਨੂੰ, ਜੋ ਅਸੀਂ ਫੈਸਲਾ ਲਿਆ ਕਹਿੰਦੇ ਸਹੀ ਆ। ਵਿਦੇਸ਼ਾਂ ਵਿੱਚ ਬੈਠੇ ਵੀ ਸਾਡੇ ਆਪਣੇ ਪੰਜਾਬੀ ਜਿਹੜੇ ਭਰਾ ਆ, ਭਾਈਚਾਰਾ, ਉਹ ਵੀ ਇਸ ਗੱਲ ਦੀ ਤਸੱਲੀ ਕਰ ਰਿਹਾ ਤੇ ਸਹਿਮਤ ਆ।
ਪਰ ਹੁਣ ਥੋੜ੍ਹਾ ਬਹੁਤਾ ਸਮਾਂ ਚਾਹੀਦਾ ਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਥ ਇਕੱਠਾ ਹੋਵੇ। ਕੋਈ ਅਸੀਂ ਕਿਸੇ ਨਿੱਜੀ ਵਿਅਕਤੀ ਦੇ ਵਿਰੁੱਧ ਨਹੀਂ ਗੇ। ਇੱਕ ਨਿੱਜੀ ਸੋਚ ਜਿਹੜੀ ਆ, ਜੇ ਇੱਕ ਵਿਅਕਤੀ ਕਹੇ ਕਿ ਸਾਰਾ ਕੁਝ ਮੈਂ ਹੀ ਕਰਨਾ ਤੇ ਮੇਰੇ ਆਲੇ ਦੁਆਲੇ ਸਭ ਕੁਝ ਘੁੰਮਣਾ ਚਾਹੀਦਾ, ਇਹ ਕਦੀ ਪੰਥ ਦੀ ਪਰੰਪਰਾ ਨਹੀਂ ਰਹੀ।
ਸਰ, ਸ਼੍ਰੋਮਣੀ ਅਕਾਲੀ ਦਲ ਸਰਕਾਰ ਸਮੇਂ ਤੁਸੀਂ ਦੱਸਦੇ ਕਿ ਕਈ ਇਹੋ ਜਿਹੇ ਗਲਤ ਫੈਸਲੇ ਹੋਏ ਜਿਨ੍ਹਾਂ ਨੂੰ ਲੈ ਕੇ ਅਕਾਲੀ ਦਲ ਬੈਕਫੁੱਟ ਤੇ ਆ, ਜਿਨ੍ਹਾਂ ਦੀ ਅੱਜ ਨਿੰਦਾ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੋਈ ਹੈ। ਕੀ ਲੱਗਦਾ ਉਹ ਵੀ ਮੁੱਦੇ ਜਿਹਨਾਂ ਤੋਂ ਮੁੱਖ ਤੌਰ ਤੇ ਗੱਲ ਕਰੀਏ ਬੇਅਦਬੀ ਮਾਮਲਿਆਂ ਦੀ, ਔਰ ਦੂਸਰਾ ਗੱਲ ਕਰੀਏ ਤੇ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਮਾਫੀ ਦੇਣ ਦੀ, ਕੀ ਹੁਣ ਸੁਧਾਰ ਲਹਿਰ ਇਹਨਾਂ ਸਾਰਿਆਂ ਨੂੰ ਲੈ ਕੇ ਕੀ ਸਟੈਂਡ ਲਏ?
ਤੇ ਅਸੀਂ ਤਾਂ ਪਹਿਲਾਂ ਆਪਣੇ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀ ਜਿਹੜੀ ਮੰਗ ਪੱਤਰ, ਬੇਨਤੀ ਪੱਤਰ ਦੇ ਕੇ ਆਏ ਹਾਂ ਕਿ ਅਸੀਂ ਆਪ ਖਿਮਾ ਮੰਗਣਾ ਚਾਹੁੰਦੇ ਹਾਂ, ਜੇ ਸਾਡੇ ਤੋਂ ਕਿਸੇ ਤੋਂ ਵੀ ਕੋਈ ਕੁਤਾਹੀ ਹੋਈ ਹੋਵੇ, ਅਸੀਂ ਆਪਣੀ ਜ਼ਿੰਮੇਵਾਰੀ ਨਾ ਪੂਰੀ ਕਰ ਸਕੇ ਹੋਏ। ਪਾਰਟੀ 'ਚ ਰਹਿੰਦੇ ਹਾਂ, ਪਾਰਟੀ ਇੱਕ ਪਰਿਵਾਰ ਆ, ਕਈ ਵਾਰੀ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਪੁੱਛਦਾ ਹੀ ਨਹੀਂਗਾ, ਆਪਣੇ ਤੌਰ ਤੇ ਫੈਸਲੇ ਲੈ ਜਾਂਦੇ ਆ। ਪਰ ਉਹ ਅਸੀਂ ਸਾਰਾ ਕੁਝ ਬੇਨਤੀ ਕਰ ਆਏ ਹਾਂ ਅਕਾਲ ਤਖਤ ਸਾਹਿਬ ਵਿਖੇ ਜਾ ਕੇ। ਹੁਣ ਉਹ ਸਾਰੀ ਪ੍ਰਕਿਰਿਆ ਸਿੰਘ ਸਾਹਿਬਾਨ ਨੂੰ ਚਲਾ ਰਹੇ ਨੇ ਤੇ ਸਿੱਖ ਪਰੰਪਰਾ ਦੇ ਮੁਤਾਬਕ ਉਹਦਾ ਫੈਸਲਾ ਹੋ ਜਾਣਾ ਆ। ਲੇਕਿਨ ਅਸੀਂ ਸਾਨੂੰ ਕਰਨਾ ਕਿਉਂ ਪਿਆ? ਕਰਨਾ ਪਿਛੋਕੜ ਜਿਹੜਾ ਸਵਾਲ ਤੁਸੀਂ ਕੀਤਾ, ਇਸ ਕਰਕੇ ਪਿਆ ਕਿ ਜਿਹੜੇ ਫੈਸਲੇ ਲਏ ਉਹ ਸਾਰੇ ਗੈਰ ਪੰਥਕ ਸੀਗੇ। ਉਹ ਆਪਣੇ ਸਿੱਖ ਧਰਮ ਦੇ ਜਿਹੜੇ ਸਾਡੇ ਅਸੂਲ ਨੇ, ਸਾਡਾ ਫਲਸਫਾ ਆ ਜਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਵਿਧੀ ਵਿਧਾਨ ਹੈ, ਪਰੰਪਰਾ, ਉਹਨਾਂ ਦੇ ਸਾਰੇ ਉਲਟ ਸੀਗੇ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਪੀਆਂ ਨੂੰ ਸਜ਼ਾ ਨਹੀਂ ਦਵਾ ਸਕੇ ਤੇ ਸਾਡਾ ਸਭ ਕੁਝ ਹੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ, ਤੇ ਫਿਰ ਦੱਸੋ ਅਸੀਂ ਕਿੱਥੇ ਖੜੇ ਆ? ਇਸ ਕਰਕੇ ਸਾਨੂੰ ਸੰਗਤ ਨੇ ਨਖੇੜਤਾ, ਆਈਸੋਲੇਟ ਹੋ ਗਏ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਜੇ ਆਪਣੇ ਸੋਚੀਏ ਤਾਂ ਹੀ ਲੋਕਾਂ ਨੇ ਵੀ ਸਾਡਾ ਸਾਥ ਛੱਡਤਾ। ਇਸ ਲਈ ਸਾਨੂੰ ਹੁਣ ਉਮੀਦ ਆ ਕਿ ਲੋਕ ਆਪਣੇ ਇਸ ਲਹਿਰ ਦੇ ਨਾਲ ਜੁੜਨਗੇ। ਅਸੀਂ ਇੱਕ ਨਵੀਂ ਜਿਹੜੀ ਸੋਚ ਲੈ ਕੇ ਤੁਰਾਂਗੇ, ਉਹ ਸੋਚ ਹੈਗੀ ਆ ਜੋ ਪਰੰਪਰਾ, ਜੋ ਸਾਡਾ ਆਪਣੇ ਵਿਚਾਰਧਾਰਾ ਆ, ਜੋ ਸਿਧਾਂਤ ਆ ਸਿੱਖ ਪੰਥ ਦਾ, ਉਹ ਤੋਂ ਬਿਲਕੁਲ ਹੀ ਥਿੜਕਾਂਗੇ। ਤੇ ਉਹ ਜਿਹੜੀ ਉਸ ਸਿਧਾਂਤ ਨੂੰ ਉਜਾਗਰ ਕਰਕੇ ਤੇ ਅਸੀਂ ਆਪਣਾ ਜਿਹੜਾ ਸੁਨੇਹਾ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਆ ਕਿ ਅੱਗੇ ਵਾਂਗੂ ਨਹੀਂ ਕੰਮ ਚੱਲਣਾ ਜਿਹੜਾ ਪਹਿਲਾਂ ਚਲਾਉਂਦੇ ਸੀਗੇ। ਜਮਹੂਰੀਅਤ ਨਹੀਂ ਉਹਨਾਂ ਨੇ ਆਪਣੇ ਪੂਰੀ ਉਹਦਾ ਧਿਆਨ ਕੀਤਾ, ਉਹਨਾਂ ਨੇ ਆਪਣੀ ਨਿੱਜ ਪ੍ਰਸਤਾ ਨੂੰ ਮੂਹਰੇ ਲਿਆਂਦਾ, ਪਾਰਟੀ ਨੂੰ ਇੱਕ ਕਹਿ ਲਓ ਕੰਪਨੀਆਂ ਨੂੰ ਚਲਾਇਆ। ਪਾਰਟੀ ਕੋਈ ਕੰਪਨੀ ਨਹੀਂ ਹੈਗੀ, ਕੋਈ ਕਾਰਪੋਰੇਟ ਘਰਾਣਾ ਨਹੀਂਗਾ, ਇਹ ਤਾਂ ਇੱਕ ਜਮਾਤ ਆ, ਸਿੱਖ ਪੰਥ ਦੀ ਨੁਮਾਇੰਦਾ ਜਿਹੜਾ ਕਰਦੀ ਆ। ਸੋ ਉਸ ਤਰੀਕੇ ਨਾਲ ਜਥੇਬੰਦੀ ਨੂੰ ਚਲਾਉਣਾ ਚਾਹੀਦਾ ਸੀਗਾ, ਜੋ ਅਸੀਂ ਸਾਰੇ ਉਪਰਾਲਾ ਕਰਨ ਵਾਸਤੇ ਅੱਗੇ ਵਧੇ ਆ ਤੇ ਸਾਨੂੰ ਉਮੀਦ ਆ ਕਿ ਸੰਗਤ ਵੀ ਸਾਡਾ ਸਾਥ ਦੇਊਗੀ ਤੇ ਗੁਰੂ ਸਾਹਿਬ ਵੀ ਸਾਡੇ ਤੇ ਮਿਹਰ ਕਰਨਗੇ।
ਸਰ, ਕਰੀਬ 9 ਸਾਲ ਹੋ ਗਏ ਬੇਅਦਬੀ ਮਾਮਲੇ ਨੂੰ, ਬਰਗਾੜੀ ਬੇਅਦਬੀ ਮਾਮਲੇ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕਿ ਹੁਣ ਅੱਗੇ ਜਾ ਕੇ ਉਹਨਾਂ ਲੋਕਾਂ ਨਾਲ ਤੁਸੀਂ ਕਿੱਦਾਂ ਖੜੋਗੇ ਜਿਹੜੇ ਕਿ ਇਸ ਇਨਸਾਫ ਦੀ ਲੜਾਈ ਲੜ ਰਹੇ ਹੋ, ਔਰ ਇਨਸਾਫ ਦੀ ਲੜਾਈ 'ਚ ਤੁਹਾਡਾ ਕੀ ਯੋਗਦਾਨ ਹੈ?
ਦੇਖੋ, ਅਸੀਂ ਤਾਂ ਚਾਹੁੰਦੇ ਸੀ ਇਨਸਾਫ ਅਕਾਲੀ ਦਲ ਦੀ ਸਰਕਾਰ ਵੇਲੇ ਹੁੰਦਾ, ਨਹੀਂ ਸਾਡੇ ਤੋਂ ਦੇ ਹੋਇਆ, ਇਸ ਕਰਕੇ ਅਸੀਂ ਬਹੁਤ ਵੱਡੀ ਮਾਰ ਖਾ ਲਈ ਆ। ਹੁਣ ਜਿਹੜੇ ਜਿਹੜੇ ਵੀ ਕੋਈ ਪੰਥ ਦਰਦੀ ਇਹਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ, ਸੰਘਰਸ਼ ਕਰ ਰਹੇ ਨੇ, ਸਾਡਾ ਵੀ ਯੋਗਦਾਨ ਉਹਨਾਂ ਦੇ ਨਾਲ ਆ। ਅਸੀਂ ਤਾਂ ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਕਿਹੜਾ ਪੰਜਾਬੀ ਹੈ ਜਿਹੜਾ ਨਹੀਂ ਮੰਨਦਾ? ਗੁਰੂ ਗ੍ਰੰਥ ਸਾਹਿਬ ਨੂੰ ਕੌਣ ਨਹੀਂ ਮੰਨਦਾ ਇੱਥੇ ਪੰਜਾਬ 'ਚ ਜਾਂ ਦੁਨੀਆ ਪੱਧਰ ਤੇ ਕਹਿ ਲਓ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਜਾਣਦੇ ਆ। ਸੋ ਇਸ ਕਰਕੇ ਜਿਹੜਾ ਵੀ ਕਿਸੇ ਨੇ ਪਾਪੀ ਨੇ ਪਾਪ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਮਿਲੂਗੀ ਜ਼ਰੂਰ, ਇੱਥੇ ਵੀ ਮਿਲੂਗੀ, ਦਰਗਾਹ 'ਚ ਵੀ ਮਿਲੂਗੀ। ਪਰ ਜਿਹੜੇ ਜਿਹੜੇ ਆਪਣੇ ਵਿਅਕਤੀ, ਲੋਕ ਜਾਂ ਸੰਸਥਾਵਾਂ ਆਪਣਾ ਯੋਗਦਾਨ ਪਾ ਰਹੇ ਆ, ਅਸੀਂ ਉਹਨਾਂ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਸਾਨੂੰ ਉਮੀਦ ਆ ਕਿ ਠੀਕ ਆ, ਲੇਟ ਤਾਂ ਹੋ ਗਏ, ਦੇਰ ਹੈ ਅੰਧੇਰ ਨਹੀਂ, ਇੱਕ ਨਾ ਇੱਕ ਦਿਨ ਉਹਨਾਂ ਪਾਪੀਆਂ ਨੂੰ ਸਜ਼ਾ ਮਿਲਣੀ ਆ ਤੇ ਸਾਰਾ ਕੁਝ ਸੰਗਤ ਦੇ ਸਾਹਮਣੇ ਆ ਜਾਣਾ ਤੇ ਬਹੁਤ ਜਲਦ ਸਮਾਂ ਆਉਣ ਵਾਲਾ ਆ। ਲੇਕਿਨ ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ ਜਾਂ ਝਾੜੂ ਦੀ ਸਰਕਾਰ, ਆਮ ਆਦਮੀ ਦੀ ਸਰਕਾਰ ਆ, ਸਾਰੀਆਂ ਸਰਕਾਰਾਂ ਨੇ ਹੁਣ ਤੱਕ ਆਪਣਾ ਸਵਾਰਥ ਦੇਖਿਆ, ਵੋਟਾਂ ਦੇਖੀਆਂ ਤੇ ਉਹਨਾਂ ਨੇ ਸਿਆਸਤ ਕੀਤੀ ਆ। ਕਿਸੇ ਸਰਕਾਰ ਤੋਂ ਹਜੇ ਤੱਕ ਇਨਸਾਫ ਨਹੀਂ ਦੇ ਹੋਇਆ, ਪਰ ਉਮੀਦ ਕਰਦੇ ਹਾਂ ਕਿ ਗੁਰੂ ਸਾਹਿਬ ਆਪ ਕਿਰਪਾ ਕਰਨਗੇ ਤੇ ਸਮੇਂ ਮੁਤਾਬਕ ਇਹ ਇਨਸਾਫ ਹੋਊਗਾ, ਸਾਰੇ ਪਾਪੀਆਂ ਨੂੰ ਸਜ਼ਾਵਾਂ ਮਿਲਣਗੀਆਂ। ਅਸੀਂ ਉਹਦੇ ਵਾਸਤੇ ਪੂਰੇ ਵਚਨਬੱਧ ਹਾਂ।